ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੋਵੇ, ਪਹਿਲੀ ਗੱਲ ਪੁੱਛਣ ਵਾਸਤੇ ਆਏ ਨੇ। ਹਾਈ ਕੋਰਟ ਦਾ ਕੇਸ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਹਾਈ ਕੋਰਟ ਦਾ ਕੇਸ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਹਾਜ਼ਰ ਨੇ ਬਾਬਾ ਜੀ।
ਹਾਈ ਕੋਰਟ ਦਾ ਕੇਸ ਹੋਵੇ। ਕਿੱਥੋਂ ਆਇਆ ਫਕਰਾ? ਜੋਧਪੁਰ ਤੋਂ ਆਇਓ। ਹਾਈ ਕੋਰਟ ਦਾ ਕੇਸ ਚੱਲਦਾ ਫਕਰਾ। ਚੱਲੀ ਬਾਬਾ ਓਏ। ਨਿਬੜਿਆ ਨਹੀਂ ਫਕਰਾ, ਜੇ ਕਿਰਪਾ ਹੀ ਹੋ ਜੇ ਨਿਬੜੇ ਜਾਵੇ। ਦੋ ਗੇਲਾ ਨਿਬੜਨ ਐਨ ਸਿਰੇ ਵਗ ਗਿਆ, ਫੇਰ ਝਾਕਾ ਮਰ ਗਿਆ। ਚੱਲ ਬਾਬਾ ਵੇ। ਭੱਜ। ਗੁਰੂ ਘਰ ਅਰਦਾਸ ਕਿਹਨੇ ਕਰੀ ਦੀ ਹੋਏ ਫਕਰਾ? ਹੈ ਜੇ ਨਿਬੜੇ ਜਾਵੇ ਸੁਖਮਨੀ ਪਾਠ ਦਾ ਜਾਂ ਅਖੰਡ ਪਾਠ ਆਪਦੇ ਘਰੇ ਪ੍ਰਕਾਸ਼ ਕਰਾ ਦੋਗੇ? ਚਲੋ ਫਕਰਾ ਦਿੰਦੇ। ਫਕਰਾ ਕੇਸ ਨੌ ਤੇ ਚਵਾਰੀ ਆ ਉਹ ਫਕਰਾ, ਨੌ ਤੇ ਚਵਾਰੀ ਆ ਜਾਂ ਕਿਰਪਾ ਹੋ ਜੂ ਸੰਤਾਂ ਦੀ ਓਏ ਫਕਰਾ। ਜਦੋਂ ਕੇਸ ਨਿਬੜ ਗਿਆ, ਸਾਰੀ ਸੰਗਤ ਨੂੰ ਮਿੱਠੇ ਜੇ ਰਸਗੁੱਲੇ ਵੰਡਦੇ ਓਏ ਫਕਰਾ। ਚੱਲ ਬਾਬਾ ਦਿੰਦੇ। ਅਕਲਾ ਲੈ ਫਕਰਾ ਖਾ ਲੈ ਜਾ, ਕਿਰਪਾ ਹੀ ਹੋਈ। ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਕੋਈ ਲੇਡੀ ਨੇ ਪੈਸੇ ਖਾ ਲਏ ਹੋਣ, ਪੁੱਛਣ ਵਾਸਤੇ ਹੋਣਾ। ਕੋਈ ਲੇਡੀ ਨੇ ਪੈਸੇ ਖਾ ਲਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਕੋਈ ਮਾਤਾ ਨੇ ਪੈਸੇ ਕਿਸੇ ਦੇ ਖਾ ਲਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਪਹਿਲੀ ਗੱਲਾਂ ਦੇ ਕਣ ਹੋਣ। ਕਿੱਥੋਂ ਆਏ ਮਾਤਾ? ਸੁਨਾਮ ਤੋਂ ਆਏ ਮਾਤਾ। ਪਹਿਲੀ ਗੱਲ ਆਏ ਹੋ। ਚੱਲ ਬਾਬਾ ਓਏ। ਮਾਤਾ ਕਿਸੇ ਨੇ ਪੈਸੇ ਖਾ ਲਏ, ਜੇ ਮਿਲੇ ਜਾਣ ਮਾਤਾ। ਹੈ ਮਾਤਾ?
ਹੋਈ ਕਿਰਪਾ ਬਾਬਾ, ਮੈਂ ਦਸ ਹਜ਼ਾਰ ਇੱਥੇ।
ਮਾਤਾ ਉਹਨੇ ਤਿੰਨ ਚਾਰ ਪਹਿਲਾਂ ਐ ਕਹਿੰਦੇ ਸੀ ਵੀ ਦਸ ਦਸ ਹਜ਼ਾਰ ਕਰਕੇ ਦੇ ਦਾਂਗੇ, ਫੇਰ ਮੁੱਕਰ ਗਏ।
ਹਾਂਜੀ, ਦਸ ਤਾਂ ਦਿੱਤਾ ਜੀ, ਚਾਲੀ।
ਦੱਸ ਨਾ ਮਾਤਾ, ਜੇ ਦਾ ਰਸਤਾ ਗੋਲੀ ਮਾਰਤੀ ਤੇਰੀ ਜੇਬ 'ਚ ਪੁੱਛ ਕੀ ਬਾਹਰ ਕਿਆ। ਚੱਲ ਬਾਬਾ ਓਏ। ਅਕਲਾ ਇਹਦੇ ਵਿੱਚ ਦਸ ਦਸ ਹਜ਼ਾਰ ਦੀਆਂ ਸਿਫਟਾਂ ਆਉਂਦੀਆਂ ਨੇ ਮਾਤਾ। ਇੱਕ ਸਿਫਟ ਦੇਤੀ ਦਸ ਹਜ਼ਾਰ ਦੇਤਾ, ਜੇ ਹੋਰ ਨਿਕਲਿਆ ਹੋਵੇ ਮਾਤਾ ਸੰਗਤ ਨੂੰ ਮਤ ਸਾਰੀ ਮਿਲਣਗੇ ਮਾਤਾ। ਉਹ ਐਂ ਕਹਿੰਦੇ ਵੀ ਦਸ ਦਸ ਹਜ਼ਾਰ ਕਰਕੇ ਦੇ ਦੂੰ।
ਉਹ ਤਾਂ ਮੁੱਕਰੇ ਆ ਰਹੀ ਹੈ।
ਮਾਤਾ ਮੁੱਕਰ ਨਹੀਂ ਸਕਦੀ ਉਹ। ਸੁੰਗਲਾਂ ਵਾਲੇ ਪੀਰ ਤੇ ਮੱਥਾ ਟੇਕਣ ਕੌਣ ਗਿਆ ਸੀ?
ਤੁਹਾਡੇ ਕੋਈ ਥਾਣੇ ਲਵੇ ਪੀਰ ਹੋਵੇ, ਉੱਥੇ ਮੱਥਾ ਕੌਣ ਟੇਕਣ ਜਾਂਦਾ?
ਅਸੀਂ ਤਾਂ ਜੀ ਊਂ ਗਏ ਸੀ ਇੱਕ ਦਿਨ, ਊਂ ਨਹੀਂ ਟੇਕਿਆ।
ਚਿਹੇ ਊਂ ਬਾਗੇ ਬਾਗੇ ਦਾ ਸੀ ਮਾਤਾ, ਫਿਰ ਇਹ ਊਂ ਕਿਵੇਂ ਬਾਗੇ ਮਾਤਾ?
ਹਾਂ, ਬਾਗੇ।
ਗਏ ਤਾਂ ਬਾਬੇ ਦੀ ਤੇ
ਨਹੀਂ ਬਾਬਾ, ਸਾਡੇ ਚੋਰੀ ਹੋ ਗਈ ਸੀ ਘਰੇ, ਉਹਦੇ ਕਰਕੇ ਗਏ ਤੇ ਉਹਨਾਂ ਨੇ ਨੇਮ ਧਰਮ ਕਰਾਇਆ ਸੀ।
ਬਾਬੇ ਤੇ ਮੱਥਾ ਟੇਕਿਆ ਸੀ। ਫਿਰ ਤੂੰ ਤਾਂ ਕਹਿੰਦੀ ਬਾਬੇ ਗਏ ਨਹੀਂ, ਚਾਹੇ ਨੇਮ ਧਰਮ ਗਿਆ, ਆ ਕੇ ਖੜਿਆ ਇਹ ਸੁੰਗਲਾਂ ਆ ਵਿੱਚ ਬਾਬਾ ਵਸਦਾ ਇਹ ਥਾਣੇ ਦੇ ਲਵੇ ਪੀਰ ਆ ਹੈਗਾ ਦੀ ਮਾਤਾ। ਚੱਲ ਬਾਬਾ ਓਏ, ਲੈ ਮਾਤਾ ਸਾਰੀ ਸੰਗਤ ਨੂੰ ਗਿਆਰਾਂ ਕਿਲੋ ਗੁਲਗੁਲੇ ਵੰਡ ਦੀ।
ਲੈ ਬਾਬਾ।
ਉਰੇ ਜਦੋਂ ਤੁਹਾਡੇ ਪੈਸੇ ਮਿਲ ਗਏ ਤੇ ਉਹਨੇ ਹਾਂ ਕਰਤੀ ਵੀ ਮੈਂ ਪੈਸੇ ਦੂੰ, ਜਦੋਂ ਤੁਹਾਡੀ ਥਲੀ ਤੇ ਧਰ ਗਏ ਪੈਸੇ, ਸਾਰੀ ਸੰਗਤ ਨੂੰ ਗੁਲਗੁਲੇ ਵੰਡ ਜੀ ਜਾਂ ਕਿਰਪਾ ਹੀ ਹੋ ਜੂਗੀ। ਇੱਕ ਦੋ ਤਿੰਨ, ਦੋ ਜਣੇ ਉਹਦੇ ਜਾਮਣ ਬਣੇ ਤੇ
ਹਾਂ, ਮੇਰੀ ਧੀ ਜਮਾਈ ਨੇ ਪਿੱਛੇ।
ਮਾਤਾ ਦੋ ਜਣੇ ਨੇ ਇਹਦੇ ਵਿੱਚ ਦੱਸਣ ਦੀ ਤਾਂ ਲੋੜ ਨਹੀਂ, ਹੁਣ ਮੁੱਕਰ ਗਈ ਉਹ, ਜਾਂ ਕਿਰਪਾ ਕਰਾ ਦਾਂਗੇ ਮਿਲ ਜਾਣਗੇ। ਟੇਕ ਮੱਥਾ,
ਬਾਬਾ ਜੀ, ਮੈਂ ਨਾ ਢਿੱਲੀ ਰਹਿੰਦੀ ਹਾਂ ਬਹੁਤ ਜ਼ਿਆਦੇ।
ਟੇਕ ਮੱਥਾ ਮਾਤਾ। ਚੱਲ ਬਾਬਾ ਹੋਰ ਨੇ
ਬਾਬਾ ਜੀ, ਇੱਕ ਬਾਬਾ ਜੀ, ਮੈਂ ਬਾਹਰ ਜਾਣ ਦੀ ਤਿਆਰੀ ਹੋ ਰਹੀ ਹੈ ਵੀ ਕਿਵੇਂ ਕੋਈ ਗੱਲਬਾਤ ਹੈ।
ਘਰ ਪਹਿਲਾਂ ਮੱਥਾ ਟੇਕੀ ਮਾਤਾ, ਜੇ ਨਾ ਜਹਾ ਚੜੀ ਤਾਂ ਫਕੀਰ ਨਾ ਆਖੀ। ਇੱਕ ਦੋ ਤਿੰਨ, ਤੁਹਾਡੇ ਦਮੇ ਦੀ ਸ਼ਿਕਾਇਤ ਕਿਹਨੂੰ ਹੋ ਗਈ ਤੀ?
ਮੈਨੂੰ
ਤੁਹਾਡੇ ਪਰਿਵਾਰ 'ਚ ਕਿਹਨੂੰ ਹੋ ਗਈ ਤੀ?
ਮੈਨੂੰ ਹੀ ਹੈ ਜੀ।
ਤੁਹਾਡੇ ਪਹਿਲਾਂ ਕਿਹਨੂੰ ਹੋ ਗਈ ਸੀ?
ਉਹ ਤਾਂ ਪਤਾ ਨਹੀਂ, ਸੱਸ ਨੂੰ ਹੁੰਦੀ ਸੀ।
ਤੁਹਾਡੀ ਮੰਮੀ ਸੱਸ ਨੂੰ ਹੁੰਦੀ ਸੀ। ਟੇਕ ਮੱਥਾ ਮਾਤਾ, ਠੀਕ ਹੋ ਜੂ। ਇੱਕ ਦੋ ਤਿੰਨ ਚਾਰ, ਘਰ ਵਿੱਚ ਨਾਮ ਹੋਵੇ ਸਰਬਜੀਤ, ਘਰ 'ਚ ਨਾ ਹੋਵੇ ਸਰਬਜੀਤ, ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਸਰਬਜੀਤ, ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਸਰਬਜੀਤ, ਸਰਬਜੀਤ ਹੋਵੇ ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ।
ਜਿਨ੍ਹਾਂ ਦਾ ਸਰਬਜੀਤ ਨਾਮ ਹੋਵੇ ਭਾਈ ਘਰ 'ਚ, ਸਾਰੇ ਆ ਜਾ ਕਰੋ, ਬਾਬਾ ਜੀ ਨਿਸ਼ਾਨੀ ਆਪੇ ਦੇ ਦਿਆ ਕਰਨਗੇ।
ਇੱਕ ਦੋ ਤਿੰਨ ਚਾਰ, ਉਹਨਾਂ ਦੇ ਘਰੇ ਚਾਰ ਮੈਂਬਰ ਹੋਣਾ,
ਚੱਕੋ ਭਾਈ, ਚਾਰ ਜੀ ਹੋਣ ਭਾਈ ਘਰ ਦੇ ਵਿੱਚ।
ਚਾਰ ਜਣੇ ਹੋਣ, ਸਰਬਜੀਤ ਹੋਵੇ।
ਆ ਜਾਓ ਭਾਈ, ਜਿਨ੍ਹਾਂ ਦੇ ਚਾਰ ਜਣੇ ਨੇ, ਚਾਰ ਮੈਂਬਰ ਹੋਣ ਘਰ ਦੇ ਵਿੱਚ ਭਾਈ ਫੈਮਿਲੀ ਦੇ।
ਸਰਬਜੀਤ ਤੁਹਾਡੇ ਵੀ ਆ, ਤੁਹਾਡੇ ਵੀ ਆ ਮਾਤਾ, ਸਾਰਿਆਂ ਦੇ ਆ।
ਆ ਜਾਓ ਉੱਧਰਲੀ ਸਾਈਡ, ਆ ਜਾਓ, ਪਰਲੀ ਸਾਈਡ, ਪਰਲੀ।
ਆਪਾਂ ਨਿਸ਼ਾਨੀ ਲਿਆਵਾਂਗੇ ਚੱਕ ਕੇ। ਚੱਲ ਬਾਬਾ ਓਏ, ਓ ਸਾਰਿਆਂ ਦੇ ਸਾਰੇ ਦੇ ਰਣੀਆਂ ਕੇ ਚੱਲ ਫਿਰ ਕਰਾ ਦੇ ਨਿਸ਼ਾਨੀ। ਅੱਜ ਜਿਹੜਾ ਪਰਲਾ ਘਰ ਛੱਡ ਕੇ ਉਰਲੇ ਘਰੇ ਰਹਿਣ ਲੱਗ ਗਏ ਹੁਣ ਉਹਨਾਂ ਦੀ ਹੋਵੇ। ਤੁਸੀਂ ਵੀ ਰਹਿਣ ਲੱਗ ਗਏ ਮਾਤਾ, ਤੁਸੀਂ ਵੀ ਲੱਗ ਗਏ। ਜਿਨ੍ਹਾਂ ਦੇ ਇੱਕ ਦੋ ਤਿੰਨ ਚਾਰ ਪੰਜ ਮੈਂਬਰ ਹੋਣਾ, ਪੰਜਵਾਂ ਵੀ ਦੱਸਾਂਗੇ। ਅਜੇ ਮਾਤਾ ਖੜੀ ਰਹਿ।
ਤੁਹਾਡੇ ਚਾਰ ਮੈਂਬਰ ਨੇ, ਬੱਚੇ ਦੋ ਨੇ ਮਾਤਾ, ਕੁੱਖੋਂ ਤੁਹਾਡੇ ਤਿੰਨ ਬੱਚੇ ਹੋਏ ਸੀ। ਮੈਂ ਤਾਂ ਨਿਸ਼ਾਨੀ ਹੁੰਦੀ ਹੈ ਮਾਤਾ, ਘਰ ਵੀ ਦੱਸ ਦਾਂਗੇ ਕਿੰਨੇ ਪਾਏ। ਪਿੱਛੇ ਕਮਰੇ ਤਿੰਨ ਬਣਾਏ ਹੋਏ ਨੇ ਤੁਹਾਡੇ, ਤਿੰਨ ਕਮਰੇ ਨੇ। ਚੱਲ ਬਾਬਾ ਇੱਧਰ ਨੂੰ ਆ ਜਾ ਮਾਤਾ, ਦੇਖੀਏ। ਅਕਲਾ ਕੰਮ ਦੋ ਪੁੱਛਣਾ ਹੀ ਆ ਮਾਤਾ, ਜੇ ਕਿਰਪਾ ਹੋ ਜੇ ਸੰਤਾਂ ਦੀ ਬਣੇ ਜਾਣ ਮਾਤਾ, ਸੰਗਤ ਨੂੰ ਖੀਰ ਕਰਕੇ ਵੰਡ ਦੋਗੇ ਮਾਤਾ? ਲੈ ਦਿਨ ਲੈ ਓ ਫਕਰਾ। ਮਾਤਾ ਢਿੱਲਾ ਕੌਣ ਰਹਿੰਦਾ? ਭੇਜੀਏ ਮਾਤਾ ਇਹਨੂੰ। ਪੱਟ ਤੇ ਲੀਲ ਕਿਹਦੇ ਪੈਂਦਾ ਮਾਤਾ? ਤੁਹਾਡੇ ਪੈਂਦਾ? ਲੈ ਮਾਤਾ ਹੁਣੇ ਭੇਜਾਂਗੇ ਇਹਨੂੰ। ਤਰਨ ਤਾਰਨ ਤੋਂ ਚੱਲੀ ਬਾਬਾ। ਲਵਲੀ ਤੁਹਾਡੇ ਬੇਟੇ ਦਾ ਨਾਂ, ਤੁਹਾਡੇ ਕਿਹਦਾ ਨਾਂ? ਮੰਜੇ 'ਚ ਪਿਆ ਹੋਵੇ ਕੋਈ।
ਹਾਂਜੀ, ਮੰਜੇ ਤੇ ਮੇਰਾ ਇੱਕ ਦੂਜਾ ਲੜਕਾ ਜੀ।
ਤੁਹਾਡਾ ਦੋ ਆ। ਬਾਹਰਲੇ ਦੇਸ਼ ਕੌਣ ਗਿਆ?
ਗਿਆ ਸੀ, ਵਾਪਸ ਆ ਗਿਆ ਜੀ।
ਵਾਪਸ ਆ ਗਿਆ ਬੱਕਰਾ। ਆ ਜਾ ਫਿਰ ਦੇਖੀਏ ਕੀ ਹੋ ਗਿਆ। ਚੱਲੀ ਬਾਬਾ। ਅਕਲਾ ਇਹ ਬੇਟਾ ਮੰਜੇ 'ਚ ਪਿਆ, ਇੱਕ ਬਾਹਰਲੇ ਦੇਸ਼ 'ਚ ਗਿਆ ਤੀ, ਆ ਗਿਆ ਬੱਕਰਾ। ਜੇ ਸੰਤਾਂ ਦੀ ਕਿਰਪਾ ਹੋ ਜੇ ਮੁੰਡਾ ਹੀ ਠੀਕ ਹੋ ਜੇ ਉਹ ਬੱਕਰਾ। ਇੱਕ ਦੋ ਤਿੰਨ ਚਾਰ ਪੰਜ, ਇਹਦੀ ਢੂਹੀ 'ਚ ਪ੍ਰੋਬਲਮ ਆ ਗਈ ਦੀ ਬੱਕਰਾ।
ਐਕਸੀਡੈਂਟ ਐਕਸੀਡੈਂਟ ਹੋਇਆ ਜੀ।
ਢੂਹੀ 'ਚ ਆ ਗਈ। ਇੱਕ ਦੋ ਤਿੰਨ ਚਾਰ, ਇੱਕ ਸਰਜਰੀ ਹੋਰ ਦੱਸਤੀ ਉਹਦੀ ਕਰਾਉਣ ਨੂੰ।
ਸਰਜਰੀਆਂ ਬਹੁਤ ਕਰਾਈਆਂ ਜੀ ਮੈਂ।
ਇੱਕ ਹੋਰ ਸਰਜਰੀ ਦੱਸਤੀ।
ਹੁਣ ਤਾਂ ਇਲਾਜ ਕਰਾਉਂਦਾ ਨਹੀਂ ਕਿਤੇ, ਮੰਜੇ ਤੇ ਪਿਆ ਧੱਕੇ।
ਗੁਰਪਿਆਰ।
ਤੁਰਨ ਲੱਗ ਜੇ ਜੇ ਫਿਰ ਕਿਰਪਾ ਹੀ ਹੋ ਜੇ ਸੰਤਾਂ ਦੀ। ਚੱਲ ਬਾਬਾ ਓਏ।
ਗੁਰਪਿਆਰ।
ਕਹਿੰਦਾ ਇੱਕ ਦੋ ਤਿੰਨ ਚਾਰ ਸਰਜਰੀਆਂ ਹੋ ਗਈਆਂ ਓਏ ਫਕਰਾ, ਚਾਰ ਹੋ ਗਈਆਂ। ਚੱਲ ਬਾਬਾ ਓਏ।
ਉਹ ਹੱਕਲਾ ਲੈ ਓਏ ਫਕਰਾ, ਗਿਣਨੇ ਤੈਨੂੰ ਸ਼ੁਰੂ ਕਰ ਦੀ ਜਾਂ ਕਿਰਪਾ ਹੀ ਹੋ ਜੂ ਸੰਤਾਂ ਦੀ, ਫਰਕ ਪੈ ਜਾਊਗਾ ਓਏ, ਜਾਂ ਇੰਨੀ ਸੰਗਤ ਸੁਣਦੀ ਆ, ਫਰਕ ਹੀ ਪੈ ਜਾਊਗਾ ਓਏ ਫਕਰਾ। ਹੱਕਲਾ ਇਹ ਕਈ ਪਰਦੇ ਦੀਆਂ ਗੱਲਾਂ ਹੁੰਦੀਆਂ ਨੇ, ਕਿਰਪਾ ਹੀ ਹੋ ਜਾਊਗੀ ਉਹ ਫਕਰਾ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਉਹਨਾਂ ਦੇ ਘਰੇ ਤਿੰਨ ਚੋਰੀ ਹੋ ਗਈਆਂ ਹੋਣ, ਤਿੰਨ ਚੀਜ਼ਾਂ ਪੁੱਛਣ ਵਾਸਤੇ ਆਏ ਹੋਣਾ। ਤਿੰਨ ਚੀਜ਼ਾਂ ਚੋਰੀ ਹੋ ਗਈਆਂ ਹੋਣ, ਪੁੱਛਣ ਵਾਸਤੇ ਆਏ ਹੋਣਾ। ਘਰ ਉੱਪਰ ਦੀ ਕਣ ਪਾਇਆ ਹੋਵੇ, ਤਿੰਨ ਚੀਜ਼ਾਂ ਚੋਰੀ ਹੋ ਗਈਆਂ ਹੋਣ, ਪੁੱਛਣ ਵਾਸਤੇ ਆਏ ਹੋਣਾ। ਤਿੰਨ ਚੀਜ਼ਾਂ ਚੋਰੀ ਹੋ ਗਈਆਂ ਹੋਣ, ਪਹਿਲੀ ਗੇਲਾ ਆਏ ਹੋਣ, ਪੁੱਛਣ ਵਾਸਤੇ ਆਏ ਹੋਣਾ।
ਬਾਬਾ ਜੀ, ਉਹਨਾਂ ਇੱਥੇ ਦੌਰੇ ਪਈ ਆ ਦਸ ਪੰਦਰਾਂ ਦਸ ਪੰਦਰਾਂ ਸੌ
ਬੱਕਰਾ ਲੁਧਿਆਣੇ ਤੋਂ ਆਇਆ, ਤਿੰਨ ਚੀਜ਼ਾਂ ਚੋਰੀ ਹੋ ਗਈਆਂ।
ਲੁਧਿਆਣੇ ਤੋਂ।
ਕੀ ਚੋਰੀ ਹੋ ਗਿਆ ਬੱਕਰਾ?
ਪਹਿਲਾ ਉਹ ਹੋਇਆ ਸੀ ਰੀਪਰ ਜੀ, ਦੂਆ ਸੁਹਾਗਾ, ਤੀਜੀ ਹੁਣ ਟਰਾਲੀ ਚੋਰੀ ਹੋ ਗਈ।
ਟਰਾਲੀ ਹੋ ਗਈ ਬੱਕਰਾ। ਚੱਲੀ ਬਾਬਾ, ਜੇ ਪਤਾ ਹੀ ਲੱਗ ਜੇ ਫਕਰਾ। ਤਿੰਨ ਜਣੇ ਨੇ ਫਕਰਾ, ਕੈਮਰੇ ਚੈੱਕ ਕਰ ਲਏ?
ਹਾਂਜੀ, ਦੋ ਜਣੇ ਆਏ ਜੀ।
ਤਿੰਨ ਜਣੇ ਨੇ ਇਹ, ਇੱਕ ਮੋਟਰਸਾਈਕਲ ਤੇ ਸੀ, ਇਹ ਦੋ ਜਣੇ ਲੈ ਗਏ, ਪਰਲਾ ਮੋੜ ਕੱਟਣ ਲੱਗੇ, ਕੈਮਰੇ 'ਚ ਆ ਗਏ ਬੱਕਰਾ। ਜੇ ਮਿਲੇ ਜਾਣਾ ਫਕਰਾ। ਇੱਕ ਦੋ ਤਿੰਨ, ਤਿੰਨ ਪਿੰਡ ਤੁਸੀਂ ਚੈੱਕ ਕਰਾਏ, ਤਿੰਨ ਪਿੰਡਾਂ ਵਿੱਚ ਦੀ ਨਿਕਲ ਗਏ। ਚੱਲ ਬਾਬਾ ਓਏ। ਬੱਕਰਾ ਸੁਹਾਗਾ ਪਰਲੇ ਪਾਸੇ ਖੇਤ ਵਾਲਿਆਂ 'ਚ ਹੋਇਆ ਬੱਕਰਾ। ਇੱਕ ਦੋ ਤਿੰਨ, ਸੁਹਾਗੇ ਦੇ ਨਵੀਆਂ ਪੱਤੀਆਂ ਸੋਨੇ ਲਵਾਈਆਂ ਦੀਆਂ। ਚੱਲ ਬਾਬਾ ਓਏ। ਬੱਕਰਾ ਇੱਕ ਦੋ ਤਿੰਨ, ਜਾਂ ਕਿਰਪਾ ਹੀ ਹੋ ਜੂ ਸੰਤਾਂ ਦੀ, ਪਤਾ ਲੱਗ ਜੂਗਾ ਚੋਰ ਫਕਰਾ। ਇੱਕ ਦੋ ਤਿੰਨ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਚਾਰ ਪਿੰਡਾਂ 'ਚ ਪਤਾ ਕਰ ਦੇਖੇ ਨੇ, ਚਾਰ ਪਿੰਡਾਂ 'ਚ ਕੈਮਰੇ ਜਾਏ ਨੇ ਬੱਕਰਾ। ਇੱਕ ਦੋ ਤਿੰਨ, ਨੀਲੇ ਰੰਗ ਦੇ ਟਰੈਕਟਰ 'ਚ ਇਹ ਚੱਲ
ਲਾਲ ਰੰਗ ਦੇ ਚ ਆਇਆ ਟਰੈਕਟਰ।
ਨੀਲਾ ਲਾਲ ਹੈ ਬੱਕਰਾ,
ਟਰਾਲੀ ਲਾਲ ਨੀਲੀ ਆ ਜੀ, ਟਰੈਕਟਰ ਲਾਲ।
ਹਾਂ ਨੀਲਾ ਆਉਂਦਾ ਇਹਦੇ ਵਿੱਚ ਬੱਕਰਾ। ਜਾਂ ਮਿਲ ਜੂ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਚੱਲੀ ਬਾਬਾ। ਜਾਂਦੇ ਹੋਏ ਟਰਾਲੀ ਦੀ ਘੋੜੀ ਵੀ ਟੁੱਟ ਗਈ ਉਹ ਬੱਕਰਾ।
ਹਾਂਜੀ, ਡਿੱਗੀ ਹੈ ਜੀ।
ਹੈਂ ਡਿੱਗੀ ਆ, ਉਹਦੀ ਘੋੜੀ ਟੁੱਟ ਗਈ ਉਹ ਬੱਕਰਾ, ਜਾਂ ਮਿਲ ਜੂਗੀ ਉਹ ਬੱਕਰਾ।
ਡਿੱਗੀ ਹੈ ਜੀ। ਹਾਂਜੀ ਭਾਈ।
ਚੱਲੀ ਬੱਕਰਾ ਹੋਵੇ। ਅਕਲਾ ਪਹਿਲੀ ਗੇਲਾਂ ਦੇ ਕੰਨ ਹੁਣ ਪਹਿਲਾ ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੁਣ ਸਿਰ 'ਚ ਕੋਈ ਅਰਸੌਲੀਆਂ ਹੋਣ, ਕੋਈ ਗੱਠਾਂ ਹੋਣ, ਪਹਿਲੀ ਗੇਲਾਂ ਦੇ ਕੰਨ ਹੋਣ, ਪੁੱਛਣ ਵਾਸਤੇ ਹੋਣਾ। ਕੋਈ ਸਿਰ 'ਚ ਰਸੌਲੀਆਂ ਹੋਣ, ਪਹਿਲਾਂ ਕੰਨ ਨਾ ਨਿਕਲਿਆ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੇਲਾਂ ਦੇ ਕੰਨ ਹੋਣ, ਪੁੱਛਣ ਵਾਸਤੇ ਹੋਣਾ। ਪਹਿਲੀ ਗੇਲਾਂ ਦੇ ਕੰਨ ਹੋਣ, ਰਸੌਲੀਆਂ ਹੋਣ, ਪੁੱਛਣ ਵਾਸਤੇ ਹੋਣਾ। ਸਿਰ 'ਚ ਰਸੌਲੀਆਂ ਹੋਣ। ਕਿੱਥੋਂ ਆਇਆ ਬੱਕਰਾ? ਫਤਿਹਗੜ੍ਹ ਸਾਹਿਬ ਤੋਂ ਆਇਆ ਬੱਕਰਾ। ਰਸੌਲੀਆਂ ਕਿਹਦੇ ਨੇ ਬੱਕਰਾ? ਦੋ ਨੇ ਬੱਕਰਾ। ਸਿਰ 'ਚ ਦਰਦ ਕਿਹਦੇ ਹੁੰਦਾ? ਚੂਲਾ ਟੁੱਟਣ ਤੋਂ ਬਚ ਕਿਹਦਾ ਗਿਆ ਉਹ ਬੱਕਰਾ? ਚੂਲਾ ਟੁੱਟਣ ਤੋਂ ਬਚ ਕਿਹਦਾ ਗਿਆ? ਚੱਕਰ ਆ ਕੇ ਪੜਾੜ ਦੇਣ ਕੌਣ ਗਿਰ ਗਿਆ? ਤੇਰੀ ਮੰਮੀ ਤਾਂ ਨਹੀਂ ਡਿੱਗੀ ਬੱਕਰਾ?
ਡਿੱਗੇ ਸੀ ਇੱਕ ਵਾਰੀ ਚੂਲੇ ਵਾਲੀ।
ਬਚਤ ਰਹਿ ਗਈ, ਇਹ ਤਾਂ ਟੁੱਟਣ ਤੋਂ ਦਾ ਕਰ ਵੀ ਪੜਕ ਦੇਣੇ ਡਿੱਗੇ ਤੇ ਬੱਕਰਾ। ਜੇ ਕਿਰਪਾ ਹੋ ਜੇ ਮੰਮੀ ਠੀਕ ਹੋ ਜੇ ਬੱਕਰਾ। ਚੱਲੀ ਬਾਬਾ ਲਾਈ ਹੁਕਮ। ਅਕਲਾ ਅਕਲਾ ਤੁਹਾਡੇ ਗੁਟਕਾ ਸਾਹਿਬ ਕੌਣ ਪੜਦਾ ਹੋਵੇ ਬੱਕਰਾ? ਤੇਰੀ ਮੰਮੀ ਪੜ੍ਹਦੀ ਆ। ਉਹ ਤਾਂ ਸੰਤਾਂ ਦੀ ਕਿਰਪਾ ਹੋਵੇ ਫਕਰਾ ਉਹਨਾਂ ਤੇ, ਜਾਂ ਬਾਲ ਵਿੰਗਾ ਨਹੀਂ ਹੋਊਗਾ। ਇੱਥੇ ਰਸੌਲੀਆਂ ਨੇ ਤੇ ਦੋ ਕੱਢੀਆਂ ਨਹੀਂ ਡਾਕਟਰ ਨੇ ਬੱਕਰਾ।
ਕਹਿੰਦੇ ਛੋਟੀਆਂ ਨੇ ਹਲੇ ਬਹੁਤ।
ਹੈ ਬੱਕਰਾ?
ਬਹੁਤ ਛੋਟੀਆਂ।
ਉਹ ਨਿਕਲ ਜਾਣਗੇ ਬੱਕਰਾ। ਉਹਨੂੰ ਦਵਾਈ ਦੇਤੀ ਤੁਹਾਡੀ ਮੰਮੀ ਨੂੰ? ਹੈ ਲੈ ਕਿਰਪਾ ਹੋਵੇ ਸੰਤਾਂ ਦੀ, ਵਿੱਚੇ ਗੁਰਜਨ ਹੋਏ। ਲੈ ਬੱਕਰਾ। ਅਕਲਾ ਘਰ ਚ ਨਾ ਹੋਵੇ ਛਿੰਦਾ। ਹੈ ਮਾਤਾ, ਜੇ ਘਰੀ ਉਹ ਹੋ ਜੇ ਮਾਤਾ। ਹੈ ਮਾਤਾ, ਬੁਲਾ ਲਈਏ ਫਤਕਰਾ। ਸੁਨੂੰ ਸੁੱਤੇ ਪੈ ਨੂੰ ਆਏ ਕਿਹਨੂੰ ਹੁੰਦਾ ਸੀ ਜਿਵੇਂ ਦੱਬ ਲਿਆ ਫਕਰਾ? ਤੁਹਾਡਾ ਰੇਲ ਦੀ ਲੀਹ ਤੇ ਪਿੰਡ ਆ ਇਹ ਹੈ? ਤੁਹਾਨੂੰ ਸੁੱਤੇ ਪੈ ਨੂੰ ਆਏ ਹੁੰਦਾ ਜਿਵੇਂ ਕਿਸੇ ਨੇ ਦੱਬ ਲਿਆ ਹੁੰਦਾ? ਪਰਦੇ 'ਚ ਰੱਖ ਲਈਏ ਕਿ ਦੱਸ ਦਈਏ? ਚੱਲ ਬਾਬਾ ਓਏ।
ਭੱਜ ਓਏ। ਗੁੱਡੀ ਬਾਕੀ ਇਹ ਮਾਤਾ, ਇਹ ਪਰਦੇ ਦੀਆਂ ਗੱਲਾਂ ਹੁੰਦੀਆਂ ਨੇ ਮਾਤਾ। ਸੁੱਤੇ ਪਏ ਨੂੰ ਦਾਬਾ ਤੈਨੂੰ ਪੈਂਦਾ ਓਏ ਬੱਕਰਾ, ਜੇ ਇਹਨੂੰ ਕੱਢੇ ਦਈਏ। ਤੁਹਾਡੇ ਪੁਲਿਸ ਵਾਲਾ ਕੌਣ ਮਰ ਗਿਆ ਓਏ? ਹੈਂ? ਤੁਹਾਡੇ ਪੁਲਿਸ ਵਾਲਾ ਕੌਣ ਮਰ ਗਿਆ? ਹੈਂ? ਤੁਹਾਡਾ ਦੋਸਤ ਦੀ? ਆਪਾਂ ਘਰੇ ਵਗ ਜਾਂਗੇ, ਕਿੱਥੇ ਆ? ਚੱਲ ਬਾਬਾ ਓਏ, ਹੱਕ ਲਾ, ਹੱਕ ਲਾ। ਇਹ ਜਿਹੜਾ ਪੁਲਿਸ ਵਾਲਾ ਮਰ ਗਿਆ ਸੀ ਤੁਹਾਡਾ ਦੋਸਤ ਸੀ, ਅਰਫੂਜੀਆਂ ਦਾ ਮੁੰਡਾ ਸੀ, ਸੜਕ ਦੇ ਉੱਪਰ ਘਰ ਸੀ, ਤਿੰਨ ਭਰਾ ਨੇ ਕਿ ਚਾਰ ਨੇ ਇਹ? ਹੈਂ? ਇਹ ਛੜਾ ਸੀ, ਮਰ ਗਿਆ। ਚੱਲ ਬਾਬਾ ਓਏ। ਦੋਏ ਭਰਾ ਮਰ ਗਏ ਉਹ ਫਕਰਾ, ਇੱਕ ਨਾਲ ਇਹ ਰਲਿਆ ਹੋਇਆ ਸੀ, ਸੜਕ ਦੇ ਉੱਪਰ ਘਰ ਆ। ਉਹ ਦੋਜੀ ਬਣੇ ਦਾ ਕੰਮ ਤਾਂ ਨਹੀਂ ਕਰਦੇ ਦੁੱਧ ਦਾ? ਹੈਂ? ਦੁੱਧ ਪਾਉਂਦੇ ਨੇ। ਇੱਕ ਦੋ ਤਿੰਨ ਉਹਨਾਂ ਦੇ ਘਰ ਦੇ ਸਾਹਮਣੇ ਬਾਬੇ ਦੀ ਦਰਗਾਹ ਤਾਂ ਨਹੀਂ ਹੈਗੀ ਆ? ਚੱਲ ਬਾਬਾ ਓਏ। ਉਹ ਹੱਕ ਲਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਕਹਿੰਦਾ ਮੇਰਾ ਭਤੀਜਾ ਕਹਿੰਦਾ ਬਾਹਰਲੇ ਦੇਸ਼ ਚ ਵਾਗੇ ਫਕਰਾ ਹੈਗੇ ਨੇ ਉਹਨਾਂ ਦੇ। ਇਹਨੂੰ ਕੱਢਦੀ ਹੈ ਤੇਰੇ ਕੋਲੋਂ ਫਕਰਾ ਪਰਾਂ, ਜੇ ਗੁੱਡੀ ਨੂੰ ਘਰੇ ਵੜਦੀ ਹੈ ਫਕਰਾ। ਕਹੇ ਬਾਬੇ ਸਾਰੀ ਸੰਗਤ ਨੂੰ ਮਿੱਠੀ ਜੀ ਬਰਫੀ ਵੰਡ ਕੇ ਜਾਊਂ, ਆਹ ਚੀਜ਼ ਨੂੰ ਪਰਾਂ ਕਰ ਦੇ, ਸਾਡੀ ਗੁੱਡੀ ਦਾ ਘਰੇ ਆ ਜਿਓ ਫਕਰਾ। ਜਾਂ ਕਿਰਪਾ ਕਰਨਗੇ ਸੰਤ, ਤੁਹਾਡੀ ਗੁੱਡੀ ਘਰੇ ਆ ਜਾਊਗੀ ਫਕਰਾ। ਪੜਦੇ ਦੀਆਂ ਗੱਲਾਂ ਹੁੰਦੀਆਂ ਨੇ ਧੀਮਾਂ ਦੀਆਂ, ਜਾਂ ਕਿਰਪਾ ਹੋ ਟੇਕ ਮੱਥਾ। ਇਹ ਤੇਰਾ ਯਾਰ ਦੀ ਉਹ ਫਕਰਾ, ਸੜਕ ਦੇ ਉੱਪਰ ਘਰਾਂ ਮੋੜ ਤੋਂ ਐ ਟੱਪ ਕੇ ਸਾਹਮਣੇ ਉਹਨਾਂ ਦੇ ਹੋਆ, ਦੂਜੇ ਭਰਾ ਨਾਲ ਰਹਿੰਦਾ, ਇੱਕ ਘਰ 'ਚ ਦੋ ਘਰ ਰਹਿੰਦੇ ਨੇ ਇਹ ਫਕਰਾ ਹੈਗੇ ਨੇ। ਦੂਜੇ ਦੇ ਫਕਰਾ ਬਾਪ ਮਰ ਗਿਆ ਸੀ, ਦੋ ਗੇਲਾ ਗੁੱਡੀ ਦਾ ਤਲਾਕ ਹੋ ਗਿਆ ਸੀ ਉਹਨਾਂ ਦੇ, ਹੋ ਗਿਆ ਸੀ। ਚੱਲ ਬਾਬਾ ਓਏ, ਉਹ ਭੱਜ, ਟੇਕ ਮਾਤਾ ਓਏ ਫਕਰਾ ਮੱਥਾ, ਜਾਂ ਕਿਰਪਾ ਹੀ ਹੋ ਜੂਗੀ ਸੰਤਾਂ ਦੀ। ਤੇ ਬਾਬੇ ਕਰਦੇ ਕਿਰਪਾ, ਠੀਕ ਹੋ ਜੂ। ਤੇਰਾ ਯਾਰ ਆ ਪੁਲਿਸ ਵਾਲਾ, ਉਹ ਨਿਕਲ ਜੂਗਾ ਓਏ ਫਕਰਾ। ਤੁਹਾਡਾ ਬੀਹੀ ਪੀੜੀ ਚ ਘਰ ਆ ਉਹ ਫਕਰਾ, ਜਿਹੜਾ ਬੀਹੀ ਪੀੜੀ ਚ ਘਰ ਤੇ ਉਹ ਕਿੱਥੇ ਆ? ਜਿਹੜਾ ਅੰਦਰਲੇ ਗਲੀ ਚ ਘਰ ਤੇ ਉਹ ਕਿਹਨੂੰ ਦਿੱਤਾ? ਇਹਦਾ ਬੋਲਦਾ ਫਕਰਾ,
ਰੌਲਾ ਨਾ ਪਾਓ ਭਾਈ ਵਾਲੇ ਦਾ।
ਇਹਦਾ ਬੋਲਦਾ। ਕਹਿ ਬਾਬੇ ਕਰਦੇ ਕਿਰਪਾ, ਠੀਕ ਹੋ ਜੂ ਫਕਰਾ। ਚੱਲੀ ਬਾਬਾ ਹੋਰ ਤੇ। ਇੱਕ ਵੀਰ ਨੇ ਜਾਂ ਮਾਤਾ ਨੇ ਘਰ ਵਿੱਚ ਕੋਈ ਸੋਚ ਰਹੀ ਹੋਵੇ ਬੈਠੀ, ਅਮਰੀਕਾ ਦੇ ਵਿੱਚ ਕੋਈ ਫਸ ਗਿਆ ਹੋਵੇ, ਅਮਰੀਕਾ 'ਚ ਕੋਈ ਫਸ ਗਿਆ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਅਮਰੀਕਾ 'ਚ ਕਣ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਤੁਹਾਡੇ ਨੇ ਭਾਈ।
ਹਾਂ ਭਾਈ, ਆ ਜਾ ਮਾਤਾ ਕਰੀਏ।
ਖੜੇ ਹੋ ਜਾਓ ਭਾਈ।
ਬੱਖੀ ਚ ਦਰਦ ਕਿਹਦੇ ਹੁੰਦਾ ਮਾਤਾ? ਤੁਹਾਡੇ ਬੰਦ ਕਰਦੀ ਮਾਤਾ। ਜਾਈ ਬਾਬਾ ਰੋ ਨਾ ਕੰਨਿਆ, ਫਕੀਰ ਦੇ ਦਰ ਤੇ ਆ ਗਿਆ।
ਲਾਈਟਾਂ ਲਾ ਦਿਓ ਭਾਈ।
ਅਮਰੀਕਾ ਦੇ ਕਣ ਹੋਣਾ ਕਿ ਬਾਬੇ ਕਰਦੇ ਕਿਰਪਾ ਕਿ ਅਸੀਂ ਤੇਰੇ ਦਰਬਾਰ ਤੇ ਮਿੱਠੀ ਜੀ ਮਠਿਆਈ ਵੰਡ ਕੇ ਜਾਵਾਂਗੇ, ਅਮਰੀਕਾ ਚੋਂ ਨਿਕਲ ਜੇ। ਤੁਹਾਡੇ ਛਿੰਦਰ ਕੌਣ ਸੀ ਮਾਤਾ? ਚਾਚੀ ਮਰ ਗਈ ਹੈ, ਉਹਦਾ ਸੂਟ ਦੇ ਦੋਗੇ ਮਾਤਾ? ਕਹਿ ਮੈਂ ਤੇਰਾ ਦੋ ਛਿੰਦਰਾ ਚਾਚੀ ਸੂਟ, ਕਹਿ ਕਰ ਕਿਰਪਾ ਉੱਥੇ ਤੇ ਮਾਤਾ ਸੁੱਤੀ ਪਈ ਨੂੰ ਤੈਨੂੰ ਦੱਬਦੀ ਆ ਕੇ ਜਦੋਂ ਹੈ ਮਾਤਾ, ਹੈ ਮਾਤਾ ਕੁੜੀ ਨੂੰ ਉੱਠਦੀ ਆ, ਉਹਦਾ ਸੂਟ ਦੇ ਦੀ ਅਮਰੀਕਾ ਦੇ ਵਿੱਚ ਪਹੁੰਚ ਜੂ। ਜਾਂ ਮਾਤਾ ਇੱਕ ਦੋ ਤੇ ਤਿੰਨ ਦਿਨ ਹੋ ਗਏ ਫੋਨ ਆਇਆ ਨਹੀਂ?
ਬਾਬਾ ਜੀ, ਫੋਨ ਤਾਂ ਦੋ ਮਹੀਨੇ ਹੋ ਗਏ ਜੀ ਅੱਜ।
ਪਹਿਲਾਂ ਤਿੰਨ ਦਿਨ ਹੋ ਗਏ ਫੋਨ ਕਿਹਦੇ ਕੋਲ ਨਹੀਂ ਆਇਆ?
ਕਿਸੇ ਕੋਲ ਨਹੀਂ ਆਇਆ ਜੀ।
ਇਹ ਉੱਥੋਂ ਫੋਨ ਆਉਂਦਾ ਸੀ ਅਮਰੀਕਾ ਚੋਂ, ਕਿਹਦੇ ਕੋਲ ਕਰਦੇ ਤੇ ਤੁਸੀਂ?
ਮੈਂ ਉਹਦੇ ਭਰਾ ਨੂੰ ਪੁੱਛ ਲੈਂਦੀ ਜੀ, ਉਹ ਨਹੀਂ ਕਰਦੇ ਸੀ।
ਤਿੰਨ ਦਿਨ ਹੋ ਗਏ, ਹੁਣ ਫੋਨ ਨਹੀਂ ਆਇਆ ਮਾਤਾ। ਕਹਿ ਬਾਬੇ ਕਿਰਪਾ ਕਰ, ਖੁਸ਼ੀ ਦਾ ਸੁਨੇਹਾ ਲਿਆ ਆਇਆ ਮਾਤਾ, ਕਿਰਪਾ ਹੀ ਹੋ ਜੂ। ਟੇਕ ਮੱਥਾ ਮਾਤਾ।
ਟੇਕ ਲਓ ਭਾਈ, ਮੱਥਾ ਟੇਕ ਲਓ।
ਚੱਲੀ ਬਾਬਾ ਰੋਡ ਦੇ।
ਬਾਬੇ ਸੇਖ ਨੂੰ ਸੇਵਾ ਦੇ ਜਾ ਕਰੋ ਭਾਈ।
ਹੱਕ ਲਾ।
ਸੇਖ ਨੂੰ ਸੇਵਾ ਦੇ ਜਾ ਕਰੋ।
ਕਾਲੇ ਕਹਿ ਮਾੜਾ ਜਿਹਾ ਉਹਨੂੰ ਕਹਿ ਕੇਟੀ ਚੱਕ।
ਜਿੰਨੀ ਵੀ ਸੰਗਤ ਬੈਠੀ ਹੈ ਬਾਈ, ਬਾਬਾ ਜੀ ਪੁੱਛਾ ਕੱਢ ਰਹੇ ਨੇ ਹੁਣ, ਬਾਕੀ ਸਵੇਰੇ ਪੁੱਛਾ ਨਿਕਲਣੀ ਹੈ। ਇਹ ਮਹੀਨੇ ਦੀਆਂ ਦੋ ਚੌਕੀਆਂ ਉਰੇ ਲੱਗਦੀਆਂ ਨੇ ਦਰਬਾਰ ਤੇ ਆਪਣੇ। ਕੋਈ ਵੀ ਸੰਗਤ ਆਉਂਦੀ ਹੈ, ਤੁਹਾਨੂੰ ਪਤਾ ਬਈ ਮਹੀਨੇ ਬਾਅਦ ਉਰੇ ਚੌਂਕੀ ਹੁੰਦੀ ਹੈ, ਸੱਤ ਚੌਂਕੀਆਂ ਆਪਣੇ ਪਿੰਡ ਲੱਗਦੀਆਂ ਨੇ। ਬੋਲ ਸਾਚੇ ਦਰਬਾਰ ਕੀ ਜੈ।
ਹੈਲੋ, ਇਹਨੇ ਦਸ ਮਿੰਟ ਚਾਹ ਪਾਣੀ ਪੀ ਲਓ ਭਾਈ। ਫਿਰ ਸੰਗਤ ਨੂੰ ਵੀ ਬੇਨਤੀ ਹੈ ਭਾਈ।